ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਸ ਦਿਨ Bikram Majithia ਨੂੰ ਅਦਾਲਤ ਵਿੱਚ ਲਿਆਂਦਾ ਗਿਆ, ਜਿਸ ਦਿਨ ਉਸ ਦੀ ਰਿਮਾਂਡ ਤੇ ਪੇਸ਼ੀ ਸੀ, ਉਸ ਦਿਨ ਪੰਜਾਬ ਪੁਲਿਸ, ਖਾਸ ਕਰਕੇ ਇੰਸਪੈਕਟਰ ਜਿਹੜਾ Bikram Majithia ਨੂੰ ਲੈ ਕੇ ਆਇਆ ਸੀ, ਉਸ ਨੇ ਕੁੱਟਮਾਰ ਕਿਉਂ ਕੀਤੀ ਅਦਾਲਤ ਦੇ ਪੀਅਨ ਦੇ ਨਾਲ? ਮਾਮਲਾ ਇੱਕ ਵਾਰ ਫਿਰ ਤੋਂ ਪੂਰੀ ਤਰ੍ਹਾਂ ਭਖ ਚੁੱਕਿਆ ਹੈ। ਇਸ ਦਾ ਖੁਲਾਸਾ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਪੰਜਾਬ ਪੁਲਿਸ ਵੱਲੋਂ ਕੋਰਟ ਦੇ ਮੁਲਾਜ਼ਮਾਂ ਦੇ ਨਾਲ ਧੱਕੇਸ਼ਾਹੀ ਕੀਤੀ ਜਾ ਰਹੀ ਹੈ, ਧੱਕਾ ਮੁੱਕੀ ਕੀਤੀ ਗਈ, ਯਾਨੀ ਕਿ ਗਲਮੇ ਤੋਂ ਫੜਿਆ ਗਿਆ। ਆਖਰਕਾਰ ਇਹ ਮਾਮਲਾ ਕੀ ਹੈ? ਕਿਉਂ ਕੰਮ ਇੰਨਾ ਜ਼ਿਆਦਾ ਵੱਧ ਗਿਆ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਪੰਜਾਬ ਪੁਲਿਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਇੱਕ ਵਾਰ ਫਿਰ ਘਸੀਟਿਆ ਜਾ ਰਿਹਾ ਹੈ, ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਕਿ Bikram Majithia ਦੇ ਨਾਲ ਜਿਹੜੀ ਫੋਰਸ ਆਉਂਦੀ ਹੈ, ਜਿਸ ਦੇ ਵਿੱਚ SHO, ਜਿਸ ਦੇ ਵਿੱਚ ਸਬ ਇੰਸਪੈਕਟਰ ਹੁੰਦੇ ਨੇ, ਉਹਨਾਂ ਵੱਲੋਂ ਧੱਕਾ ਮੁੱਕੀ Bikram Majithia ਅਤੇ ਦੂਸਰੇ ਪਾਸੇ ਅਦਾਲਤ ਦੇ ਕਰਮਚਾਰੀਆਂ ਦੇ ਨਾਲ ਕਿਉਂ ਕੀਤੀ ਗਈ? ਪਹਿਲਾਂ ਆਪਾਂ ਗੱਲਬਾਤ ਸੁਣਦੇ ਹਾਂ ਐਡਵੋਕੇਟ ਅਰਸ਼ਦੀਪ ਸਿੰਘ ਕਲੇਰ ਦੀ।
2025 ਦੀ ਹੈ। ਉਸ ਦਿਨ Bikram Majithia ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ। ਮੋਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਅਨ ਹੈ, ਉਹਨੂੰ ਕੁੱਟਿਆ। ਕਿਸ ਗੱਲ ਤੇ? ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲ੍ਹਣ ਦੇ ਲਈ, ਤੇ ਪੀਅਨ ਨੇ ਸਿਰਫ ਇੰਨੀ ਕੁ ਗੱਲ ਕਹੀ ਕਿ ਬਿਨਾਂ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ, ਜੱਜ ਸਾਹਿਬ ਦੇ ਨਾਲ ਗੱਲ ਕਰੋ। ਇੰਨੀ ਗੱਲ ਦੇ ਉੱਤੇ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਹੈ, ਇਸ ਆਰਡਰ ਦੇ ਵਿੱਚ ਲਿਖਿਆ ਹੈ, ਉਹਨੇ ਉਸ ਪੀਅਨ ਨੂੰ ਬੁਰੇ ਤਰੀਕੇ ਕੁੱਟਿਆ, ਜਿਹਦਾ ਬਾਅਦ ਦੇ ਵਿੱਚ ਜੱਜ ਸਾਹਿਬ ਨੇ ਸ਼ਾਮ ਨੂੰ ਬਿਆਨ ਲਿਖ ਕੇ ਉਹਨੂੰ ਮੈਡੀਕੋ ਲੀਗਲੀ ਐਗਜ਼ਾਮਿਨ ਕਰਵਾਇਆ ਤੇ ਫਿਰ ਪੁਲਿਸ ਨੂੰ ਭੇਜਿਆ ਕਿ ਇਹ 'ਚ ਬਣਦੀ ਕਾਰਵਾਈ ਕੀਤੀ ਜਾਵੇ। ਹੁਣ ਫਰਜ਼ ਤਾਂ ਪੁਲਿਸ ਦਾ ਇਹ ਬਣਦਾ ਸੀ ਕਿ ਜਦੋਂ ਕੋਰਟ ਦੇ ਪੀਅਨ ਦੇ ਨਾਲ ਹੀ, ਕਿਉਂਕਿ ਉਹ ਵੀ ਤਾਂ ਪਬਲਿਕ ਸਰਵੈਂਟ ਹੈ, ਉਹਦੇ ਨਾਲ ਬਦਤਮੀਜ਼ੀ ਹੋਈ ਸੀ, ਕੁੱਟਮਾਰ ਹੋਈ ਸੀ, ਤਾਂ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਸੀ। ਉਸ ਤੋਂ ਬਾਅਦ ਦੁਬਾਰਾ ਕੋਰਟ ਨੇ ਇਹ ਕੇਸ ਟੇਕ ਅਪ ਕੀਤਾ। ਹੁਣ ਕੋਰਟ ਨੇ ਆਰਡਰ ਪਾਸ ਕੀਤਾ, ਕਿਉਂਕਿ ਇੱਕ ਕੋਰਟ ਦੇ ਮੁਲਾਜ਼ਮ ਦੇ ਨਾਲ ਬਦਤਮੀਜ਼ੀ ਹੋਣੀ, ਉਹਨੂੰ ਕੁੱਟਿਆ ਮਾਰਿਆ ਜਾਣਾ, ਇਹ ਸਿੱਧਾ ਕੋਰਟ ਦੀ ਕੰਟੈਂਪਟ ਹੈ। ਤਾਂ ਕੋਰਟ ਨੇ ਹੁਣ ਇਹ ਆਰਡਰ ਪਾਸ ਕੀਤਾ ਹੈ ਕਿ ਉਸ ਇੰਸਪੈਕਟਰ ਦੇ ਖਿਲਾਫ ਮੋਹਾਲੀ ਪੁਲਿਸ ਪਰਚਾ ਦਰਜ ਕਰੇ। ਦੇਖੋ, ਅੱਜ ਤੁਹਾਡੇ ਨਾਲ ਮੋਹਾਲੀ ਦੀ ਜ਼ਿਲ੍ਹਾ ਅਦਾਲਤ ਦਾ ਇੱਕ ਆਰਡਰ ਸਾਂਝਾ ਕਰਦਾ। ਇਹ ਆਰਡਰ ਦੇ ਨਾਲ ਸਪਸ਼ਟ ਹੋ ਜਾਂਦਾ ਹੈ ਕਿ ਮੋਹਾਲੀ ਦੇ ਵਿੱਚ ਜਦੋਂ Bikram Majithia ਸਾਹਿਬ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ, ਤਾਂ ਪੁਲਿਸ ਕਰਦੀ ਕੀ? ਇਹ ਜਿਹੜੀ ਘਟਨਾ ਹੈ ਇਸ ਆਰਡਰ ਦੇ ਵਿੱਚ, ਇਹ 6/7/2025 ਦੀ ਹੈ, ਮਤਲਬ 6 ਜੁਲਾਈ 2025 ਦੀ ਹੈ। ਉਸ ਦਿਨ Bikram Majithia ਸਾਹਿਬ ਨੂੰ ਰਿਮਾਂਡ ਤੇ ਪੁਲਿਸ ਨੇ ਪੇਸ਼ ਕਰਨਾ ਸੀ। ਮੋਹਾਲੀ ਪੁਲਿਸ ਦੇ ਇੱਕ ਇੰਸਪੈਕਟਰ ਨੇ ਕੋਰਟ ਦਾ ਜਿਹੜਾ ਪੀਅਨ ਹੈ, ਉਹਨੂੰ ਕੁੱਟਿਆ। ਕਿਸ ਗੱਲ ਤੇ? ਉਹਨੂੰ ਧੱਕੇ ਨਾਲ ਕਹਿੰਦੇ ਸੀ ਅਦਾਲਤ ਦਾ ਦਰਵਾਜ਼ਾ ਖੋਲ੍ਹਣ ਦੇ ਲਈ, ਤੇ ਪੀਅਨ ਨੇ ਸਿਰਫ ਇੰਨੀ ਕੁ ਗੱਲ ਕਹੀ ਕਿ ਬਿਨਾਂ ਜੱਜ ਸਾਹਿਬ ਦੀ ਪਰਮਿਸ਼ਨ ਤੋਂ ਇਹ ਦਰਵਾਜ਼ਾ ਨਹੀਂ ਖੁੱਲ੍ਹ ਸਕਦਾ।
ਆਖਰਕਾਰ ਜਸ਼ਨਪ੍ਰੀਤ, ਜਿਹੜਾ ਮੋਹਾਲੀ ਦਾ ਇੰਸਪੈਕਟਰ ਹੈ, ਉਸ ਨੇ ਕੋਰਟ ਦੇ ਪੀਐਨ ਨੂੰ ਕਿਉਂ ਕੁੱਟਿਆ, ਇਸ ਦਾ ਮੁੱਦਾ ਜਿਹੜਾ ਹੈ ਪੂਰੀ ਤਰ੍ਹਾਂ ਭਖਿਆ ਹੈ, ਯਾਨੀ ਕਿ ਧੱਕਾ ਮੁੱਕੀ ਹੋ ਰਹੀ ਹੈ, ਚਾਹੇ ਉਹ Bikram Majithia ਹੋਵੇ, ਯਾਨੀ ਕਿ Bikram Majithia ਦੇ ਹੱਕ ਵਿੱਚ ਅਤੇ ਉਸ ਪੀਐਨ ਦੇ ਹੱਕ ਵਿੱਚ ਫਿਰ ਤੋਂ ਦੁਬਾਰਾ ਆਏ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਅਤੇ ਜਿਹੜੇ Bikram Majithia ਦੇ ਐਡਵੋਕੇਟ ਵੀ ਨੇ ਅਰਸ਼ਦੀਪ ਸਿੰਘ ਕਲੇਰ, ਉਹਨਾਂ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ ਕਿ ਕਿਸ ਤਰ੍ਹਾਂ ਧੱਕਾ ਮੁੱਕੀ, ਤਾਨਾਸ਼ਾਹੀ ਕਰ ਰਹੇ ਨੇ ਪੰਜਾਬ ਪੁਲਿਸ ਦੇ ਅਧਿਕਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕਹਿਣ ਤੇ, ਤੇ ਦੂਸਰੇ ਪਾਸੇ ਅਦਾਲਤ ਦੇ ਨਿਯਮਾਂ ਅਤੇ ਕਾਨੂੰਨਾਂ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਿਉਂਕਿ ਜੱਜ ਸਾਹਿਬਾਨਾਂ ਵੱਲੋਂ ਜਿਹੜੀ ਚੀਜ਼ ਰੋਕੀ ਜਾਂਦੀ ਹੈ ਉਸ ਤੇ ਜਿਹੜੇ ਪੀਐਨ ਹੁੰਦੇ ਨੇ ਜਾਂ ਜੱਜ ਸਾਹਿਬ ਦੇ ਰੀਡਰ ਹੁੰਦੇ ਨੇ, ਉਹਨਾਂ ਉੱਤੇ ਗੌਰ ਕਰਦੇ ਨੇ। ਉਹਨਾਂ ਨੂੰ ਪਹਿਲਾਂ ਹੀ ਤਰੀਕੇ ਦੇ ਨਾਲ ਪਿਆਰ ਨਾਲ ਸਮਝਾਇਆ ਹੁੰਦਾ ਹੈ, ਲੇਕਿਨ ਇਸ ਜਸ਼ਨਪ੍ਰੀਤ ਇੰਸਪੈਕਟਰ ਵੱਲੋਂ ਧੱਕਾ ਮੁੱਕੀ ਕੀਤੀ ਗਈ, ਜਿਹੜਾ ਬਾਅਦ ਵਿੱਚ ਮੈਡੀਕਲ ਛੁੱਟੀ ਲੈ ਕੇ ਹਸਪਤਾਲ ਦੇ ਵਿੱਚ ਹੋਇਆ। ਹੁਣ ਜੱਜ ਸਾਹਿਬਾਨ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਪੰਜਾਬ ਪੁਲਿਸ ਇਸ ਉੱਤੇ ਵੱਡੀ ਕਾਰਵਾਈ ਕਰੇ। ਧੰਨਵਾਦ।